ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਮੱਲਪੁਰ ਅੜਕਾ ਵਿਖੇ ਮੌਜੂਦ ਹਾਂ। ਇਹ ਉਹੀ ਲੋਕੇਸ਼ਨ ਜਿੱਥੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਔਰ ਚਰਸਤਾ ਬਣਦਾ। ਪਿੰਡ ਵਾਸੀਆਂ ਨੇ ਬੜੀ ਵਾਰ ਇਹ ਅਪੀਲ ਕੀਤੀ ਹੈ, ਬੜੀ ਵਾਰ ਇਹ ਡਿਮਾਂਡ ਰੱਖੀ ਹੈ ਕਿ ਇੱਥੇ ਪੁਲ ਬਣਨਾ ਚਾਹੀਦਾ, ਬ੍ਰਿਜ ਬਣਨਾ ਚਾਹੀਦਾ, ਕਿਉਂਕਿ ਜਦ ਕਦੋਂ ਵੀ ਕੋਈ ਮੱਲਪੁਰ ਅੜਕਾ ਵਾਲੀ ਸਾਈਡ ਤੋਂ ਕਰੀਹੇ ਵੱਲ ਨੂੰ ਜਾਂਦਾ ਜਾਂ ਕਰੀਹੇ ਵੱਲ ਤੋਂ ਮੱਲਪੁਰ ਅੜਕਾ ਵਾਲੀ ਸਾਈਡ ਨੂੰ ਜਾਂਦਾ, ਰਸਤਾ ਕ੍ਰਾਸ ਕਰਦਾ, ਹਾਈਵੇ ਕ੍ਰਾਸ ਕਰਦਾ, ਤਾਂ ਭਾਣੇ ਵਾਪਰਨ ਦਾ ਬਹੁਤ ਖਤਰਾ ਰਹਿੰਦਾ ਔਰ ਬਹੁਤੀ ਵਾਰ ਭਾਣਾ ਵਾਪਰ ਜਾਂਦਾ। ਹੁਣ ਅੱਜ ਵੀ ਉਹੀ ਕਾਰਨ ਹੋਇਆ, ਜੋ ਮੌਕੇ ਤੇ ਸਥਿਤੀ ਦੱਸੀ ਜਾ ਰਹੀ ਹੈ, ਜੋ ਇੱਥੇ ਮੌਜੂਦ ਲੋਕਾਂ ਵੱਲੋਂ ਸਾਡੇ ਤੱਕ ਜਾਣਕਾਰੀ ਪਹੁੰਚਾਈ ਗਈ ਹੈ ਕਿ ਕੋਈ ਸਕੂਟੀ ਸਵਾਰ ਰਸਤਾ ਕ੍ਰਾਸ ਕਰਨ ਲੱਗਾ ਸੀ, ਜਿਸ ਦੇ ਪਿੱਛੇ ਉਹ ਕਾਰ ਸੀਗੀ। ਕਾਰ ਵਾਲੇ ਨੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਪਿੱਛੇ ਉਹ ਗੱਡੀ ਸੀਗੀ, ਉਹ ਵੀ ਬਰਾਬਰ ਹੀ ਚੜੀ ਹੋ ਸੀਗੀ, ਤਾਂ ਹਾਦਸਾ ਹੋ ਜਾਂਦਾ, ਗੱਡੀਆਂ ਆਪਸ 'ਚ ਟਕਰਾ ਜਾਂਦੀਆਂ ਔਰ ਇੰਨੀ ਜਬ ਇੰਨਾ ਜ਼ਬਰਦਸਤ ਹਾਦਸਾ ਹੁੰਦਾ ਕਿ ਗੱਡੀ ਦਾ ਤੁਸੀਂ ਦੇਖੋ ਮੂੰਹ ਵੀ ਮੁੜ ਗਿਆ। ਜਿਸ ਟਰੈਕ 'ਚ ਗੱਡੀ ਆ ਰਹੀ ਸੀ ਉਸੇ ਟਰੈਕ 'ਚ ਉਲਟੇ ਪਾਸੇ ਮੂੰਹ ਹੋ ਗਿਆ। ਔਰ ਸੜਕ ਸੁਰੱਖਿਆ ਫੋਰਸ ਵੀ ਬਹੁਤ ਘੱਟ ਸਮੇਂ 'ਚ ਇੱਥੇ ਪਹੁੰਚਦੀ ਹੈ। ਸੜਕ ਸੁਰੱਖਿਆ ਫੋਰਸ ਦੀ ਟੀਮ ਪੂਰੀ ਜਾਣਕਾਰੀ ਹਾਸਲ ਕਰ ਰਹੀ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਸੜਕ ਸੁਰੱਖਿਆ ਦੀ ਫੋਰਸ ਨੂੰ ਜਿੱਦਾਂ ਹੀ ਪਤਾ ਲੱਗਦਾ ਇਮੀਡੀਏਟਲੀ ਰਿਸਪੌਂਡ ਕਰਦੇ, ਇੱਥੇ ਪਹੁੰਚਦੇ ਆ। ਸਰ, ਇਹ ਕਿਵੇਂ ਹਾਦਸਾ ਕਿਵੇਂ ਹੋਇਆ ਜੀ?
ਇਹ ਸਰ ਸਾਨੂੰ ਕਾਲ ਆਈ ਸੀ ਕੰਟਰੋਲ ਰੂਮ ਤੋਂ ਵੀ ਮੱਲਪੁਰ ਅੜਕਾ ਚੌਂਕ ਵਿਖੇ ਕੋਈ ਦੋ ਗੱਡੀਆਂ ਦਾ ਆਪਸ ਵਿੱਚ ਟਕਰਾਅ ਹੋ ਗਿਆ।
ਜੀ ਜੀ
ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਗੱਡੀਆਂ ਦੀ ਜਿਹੜੀ ਟੁੱਟ ਭੱਜ ਹੋਈ ਹੋਈ ਸੀ।
ਜੀ
ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਕੋਈ ਸਕੂਟਰ ਮੋਟਰਸਾਈਕਲ ਤੇ ਕ੍ਰਾਸ ਕਰ ਰਿਹਾ ਸੀ, ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਉਹਨਾਂ ਨੇ ਬ੍ਰੇਕ ਲਗਾਈ, ਪਿੱਛੋਂ ਗੱਡੀ ਆ ਕੇ ਟਰਨ ਕਰ ਗਈ।
ਜੀ। ਤੇ ਸਰ, ਆਹ ਗੱਡੀ ਦਾ ਮੂੰਹ ਇੱਧਰਲੇ ਪਾਸੇ ਹੋ ਗਿਆ।
ਆਪਸ ਵਿੱਚ ਇਹ ਗੱਡੀ ਘੁੰਮ ਗਈ, ਵੱਜਣ ਦੇ ਨਾਲ ਘੁੰਮ ਗਈ।
ਅੱਛਾ,
ਇਹ ਜਾਨੀ ਨੁਕਸਾਨ ਤੋਂ ਬਚਾਇਆ, ਵੈਸੇ ਗੱਡੀਆਂ ਦਾ ਨੁਕਸਾਨ ਹੋ ਗਿਆ।
ਜਾਨੀ ਨੁਕਸਾਨ ਤਾਂ ਨਹੀਂ?
ਆਪਸ ਵਿੱਚ ਹੀ ਗੱਡੀਆਂ ਨਹੀਂ ਨਹੀਂ ਉਹ ਗੱਡੀ ਇਧਰੋਂ ਹੀ ਆ ਰਹੀਆਂ ਸੀ।
ਉਹ ਗੱਡੀ ਦੇ ਮਾਲਕ ਕੋਈ ਖੜੇ ਨੇ?
ਉਹਨੇ ਜਿਸ ਤਰ੍ਹਾਂ ਬ੍ਰੇਕ ਮਾਰੀ, ਪਿੱਛੋਂ ਗੱਡੀ ਟਰਨ ਹੋ ਗਈ, ਘੁੰਮ ਗਈ ਬ੍ਰੇਕ ਲੱਗਣ ਦੇ ਨਾਲ, ਤੇ ਉਹ ਆਪਸ ਵਿੱਚ ਹੀ ਟਕਰਾ ਗਈਆਂ ਗੱਡੀਆਂ।
ਤੇ ਹੁਣ ਦੋਨਾਂ ਤਰ੍ਹਾਂ ਤੇ ਜਾਣਕਾਰੀ ਲੈ ਲਈਏ, ਕਿੱਥੋਂ ਆ ਰਹੇ ਸੀਗੇ ਇਹ ਵਾਲੇ, ਕਿੱਥੋਂ ਆ ਰਹੇ ਸੀ?
ਹਾਂ, ਲੈ ਲਓ, ਲੈ ਲਓ, ਠੀਕ ਹੈ ਸਰ।
ਇਹ ਗੱਡੀ ਵਾਲੇ ਕਿੱਥੋਂ ਆ ਰਹੇ ਸੀਗੇ?
ਇਹ ਸਰ ਹਜੇ ਪੁੱਛ ਰਹੇ ਹਾਂ, ਪਤਾ ਕਰ ਰਹੇ ਹਾਂ, ਅਸੀਂ ਵੀ ਤੁਹਾਡੇ ਤੋਂ ਅੱਗੇ ਅੱਗੇ ਆਏ ਹਾਂ।
ਜੀ ਜੀ, ਚਲੋ ਇਹ ਬੜਾ ਅੱਛਾ ਉਪਰਾਲਾ ਹੈ ਸਰਕਾਰ ਵੱਲੋਂ, ਸੜਕ ਸੁਰੱਖਿਆ ਫੋਰਸ ਦੀ ਟੀਮ ਤਿਆਰ ਕੀਤੀ ਔਰ ਪਿਛਲੇ ਕਈ ਹਾਦਸਿਆਂ ਦੀ ਤਸਵੀਰਾਂ ਅਸੀਂ ਦਿਖਾ ਚੁੱਕੇ, ਜਿਹਦੇ ਸੜਕ ਸੁਰੱਖਿਆ ਫੋਰਸ ਦੀ ਟੀਮ ਵਿਦਇਨ ਪੰਜ ਟੂ ਦਸ ਮਿੰਟਸ ਜਿਹੜੀ ਹੈ ਮੌਕੇ ਤੇ ਪਹੁੰਚ ਜਾਂਦੀ ਹੈ, ਔਖੀ ਘੜੀ 'ਚ ਸਾਥ ਦੇਣ ਲਈ ਪਹੁੰਚ ਜਾਂਦੇ ਨੇ।
ਹਾਂਜੀ, ਪਤਾ ਕਰ।
ਤੇ ਇੱਕ ਆਹ ਗੱਡੀ ਹੈ, ਮੇਰੇ ਖਿਆਲ ਜਿਹੜੇ ਉਹ ਕਪਲ ਖੜੇ ਨੇ ਉਹਨਾਂ ਦੀ ਗੱਡੀ ਹੈ, ਤੇ ਇੱਧਰ ਇਹ ਅੰਕ ਭਾਜੀ ਹੋਣੀ ਨੇ। ਤਾਂ ਜਾਣਕਾਰੀ ਆਪਾਂ ਲੈ ਲੈਂਦੇ ਕਿ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ ਔਰ ਹੁਣ ਉਹਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕਿਵੇਂ ਹੋਵੇਗੀ। ਪਰ ਫਿਰ ਤੋਂ ਬੇਨਤੀ ਉਹੀ ਹੈ ਜੋ ਕਈ ਵਾਰ ਦਰਜਨਾਂ ਵਾਰ ਕਰੀਹੇ ਪਿੰਡ ਦੇ ਲੋਕਾਂ ਨੇ ਕਹੀ ਹੈ, ਇਹੀ ਕਿ ਇੱਥੇ ਬ੍ਰਿਜ ਹੋਣਾ ਚਾਹੀਦਾ। ਤਾਂ ਗੱਡੀ ਆਪਣੇ ਏਰੀਏ ਦੀ ਹੈ, ਪੀ ਬੀ ਬੱਤੀ ਏ ਏ ਅਠਾਸੀ ਨੜਿਨਵੇਂ ਰਾਹੋਂ ਦੀ।
ਰਾਹੋਂ ਦੀ ਆ।
ਭਾਜੀ ਕਿੱਧਰੋਂ ਆ ਰਹੇ ਸੀ ਤੁਸੀਂ ਤੇ ਚੱਲੇ ਕਿੱਥੇ ਸੀ?
ਅਸੀਂ ਨਵੇਂ ਸ਼ਹਿਰੋਂ ਜਾਂਦੇ ਸੀ ਜੀ। ਅਸੀਂ ਮਾਹਲਾ ਨੂੰ ਜਾਣਾ ਸੀਗਾ ਜੀ, ਆਹ ਕਾਮੇ ਪੁਲ ਦੇ ਥੱਲੇ ਦੀ ਬੈਂਸਾਂ ਨੂੰ।
ਅੱਛਾ ਜੀ, ਅੱਛਾ ਜੀ। ਤੇ ਕੋਈ ਸਕੂਟੀ ਮੋਟਰਸਾਈਕਲ ਵਾਲਾ ਆ ਗਿਆ ਸੀ?
ਸਕੂਟਰ ਵਾਲਾ ਆ ਗਿਆ, ਸਕੂਟਰ ਵਾਲੇ ਨੇ ਇੱਕਦਮ ਕੱਟ ਦਿੱਤਾ ਉੱਤੋਂ ਇੱਧਰ ਨੂੰ।
ਅੱਛਾ, ਉੱਧਰੋਂ ਉੱਧਰਲੇ ਪਾਸੇ।
ਇੱਧਰ ਉਹ ਵੀ ਇੱਧਰੋਂ ਹੀ ਆਉਂਦਾ ਸੀ, ਪਿੱਛੇ ਆਉਂਦੇ ਨੇ ਇੱਕਦਮ ਕੱਟ ਦਿੱਤਾ ਇੱਧਰ ਨੂੰ।
ਅੱਛਾ ਅੱਛਾ, ਯਕਦਮ ਹੀ
ਘਟਦਾ ਦੇਖਿਆ ਨਹੀਂ ਪਿੱਛੇ
ਹਾਂ, ਪਿੱਛੇ ਦੇਖਿਆ ਨਹੀਂ, ਗੱਡੀਆਂ ਸੀ ਹਾਈਵੇ ਤੇ ਤੇਜ਼,
ਮੋੜਦਾ ਤਾਂ ਤੁਸੀਂ ਤੁਸੀਂ ਬ੍ਰੇਕ ਲਾਤੀ।
ਬ੍ਰੇਕ ਲਾਉਣ ਨਾਲ ਗੱਡੀ ਘੁੰਮ ਗਈ।
ਅੱਛਾ
ਘੁੰਮ ਕੇ ਵਿੱਚ ਏਦਾਂ ਘੁੰਮੀ, ਮੋਹਰੇ ਉਹ ਵੱਜੀ ਇਹ ਚ।
ਬ੍ਰੇਕ ਤਾਂ ਲਾਉਣੀ ਸੀ ਭਾਈ।
ਅੱਛਾ, ਫਿਰ ਘੁੰਮ ਕੇ ਸਿੱਧੀ ਵੱਜ ਗਈ।
ਉਹਦੇ ਤੇ ਬੰਦਾ ਆ ਗਿਆ ਬ੍ਰੇਕ
ਹਾਂ, ਫੇਰ ਘੁੰਮ ਗਏ ਉਹ ਵੱਜਣ ਨਾਲ, ਧੱਕ ਦਿੱਤੀ ਉਹਨੇ।
ਓਹੋ,
ਉੱਧਰ ਚਲਾਉਂਦੇ ਤੁਸੀਂ ਖੁਦ।
ਮੈਂ ਚਲਾਉਂਦਾ ਸੀ।
ਬਚਾਅ ਹੋ ਗਿਆ ਤੇ ਰੱਬ ਦਾ
ਚਲੋ ਤੁਸੀਂ ਠੀਕ ਆ, ਤੁਸੀਂ
ਬਚਾ ਬਚਾ ਬਚਾ।
ਸ਼ੁਕਰ ਕਰੋ।
ਠੀਕ ਆ, ਕੋਈ ਸੱਟ ਚੋਟ ਤਾਂ ਨਹੀਂ?
ਪਤਾ ਕੀ ਗੱਲ ਆ ਇਹ?
ਹਾਂ, ਨਹੀਂ ਨਹੀਂ, ਕੋਈ ਸੱਟ ਨਹੀਂ, ਕੋਈ ਸੱਟ ਨਹੀਂ,
ਚਲੋ ਹਾਂ, ਇਹ ਵਧੀਆ ਗੱਲ ਹੈ ਜੀ, ਜਿਹੜਾ ਬਚਾਅ ਹੋ ਗਿਆ ਇਹਨਾਂ ਦਾ, ਇਹਨਾਂ ਦੇ। ਬਾਕੀ ਚਲੋ ਗੱਡੀਆਂ ਦਾ ਤਾਂ ਕੋਈ ਨਹੀਂ।
ਸੱਟ ਨਹੀਂ ਕੋਈ ਵੀ ਉਧਰ, ਉਹਨਾਂ ਦੇ ਵੀ ਕੋਈ ਸੱਟ ਨਹੀਂ, ਬਚਾ। ਉਹ ਤਿੰਨ ਜੀ ਸੀਗੇ ਘਰ ਦੇ ਫੈਮਿਲੀ।
ਕਿਹੜੇ? ਅੱਛਾ, ਫੈਮਿਲੀ ਵੀ ਨਾਲ ਸੀ, ਅੱਛਾ।
ਹਾਂਜੀ ਹਾਂਜੀ।
ਮਤਲਬ ਤੁਸੀਂ ਉਹਨੂੰ ਬਚਾਉਣ ਜੇਕਰ ਬ੍ਰੇਕ ਲਈ ਗੱਡੀ ਘੁੰਮ ਗਈ ਤੇ
ਬਚਾ ਵਾਹ,
ਗੱਡੀ ਘੁੰਮ।
ਸਾਹਮਣੇ ਵੱਜੀ।
ਬਚਾਉਣ ਦੇ
ਹਾਂ ਅੱਛਾ,
ਰੱਬ ਦਾ ਸ਼ੁਕਰ ਕਰੀਏ ਕਿ ਹੋਰ ਕੋਈ ਟਰੱਕ ਟਰੁੱਕ ਨਹੀਂ ਸੀ ਆਉਂਦਾ, ਹਨਾ?
ਚੱਕਰ, ਬਸ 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 ਬਸ, ਹਾਂਜੀ ਹਾਂਜੀ, ਬਹੁਤ ਵਧੀਆ ਹੋ ਗਿਆ ਜੀ ਇਹ ਬਚਾ, ਰੱਬ ਨੇ ਬਚਾ ਕਰਤਾ।
ਤੇ ਨੁਕਸਾਨ ਤਾਂ ਕਾਫੀ ਹੋ ਗਿਆ।
ਨੁਕਸਾਨ ਤਾਂ ਹੋ ਗਿਆ ਕਾਫੀ।
ਹਾਂ, ਨੁਕਸਾਨ ਤਾਂ ਹੋ ਗਿਆ ਜੀ। ਕੋਈ ਇੰਸ਼ੋਰੈਂਸ ਵਗੈਰਾ ਹੈ?
ਪਰ ਹੁਣ ਇਹ ਭਰਪਾਈ ਕਿਵੇਂ, ਕੋਈ ਇੰਸ਼ੋਰੈਂਸ ਵਗੈਰਾ?
ਇੰਸ਼ੋਰੈਂਸ ਹੈਗੀ ਆ ਜੀ।
ਇੰਸ਼ੋਰੈਂਸ ਹੈਗੀ, ਠੀਕ ਹੈ।
ਹਾਂਜੀ ਹਾਂਜੀ, ਏਜੰਸੀ ਨੇ ਕਸਟਮਰ ਕੇਅਰ ਤੇ ਕਰਤਾ, ਉਹ ਭੇਜਣ ਲੱਗੇ, ਟੋ ਕਰਕੇ ਲੈ ਜਾਣੀ।
ਤੇ ਫਿਰ ਸਕੂ ਸਕੂਟਰ ਵਾਲਾ ਕਿੱਥੇ ਗਿਆ?
ਸਕੂਟਰ ਵਾਲਾ ਤਾਂ ਨਿਕਲ ਗਿਆ ਸਕੂਟਰ, ਲੱਗੀ ਨਹੀਂ ਨਾ ਉਹਦੇ, ਜੇ ਲੱਗ ਗਈ ਤਾਂ ਫੇਰ ਤਾਂ ਨਾਲ ਇੱਥੇ ਉਹ ਵੀ ਸਾਡੇ ਨਾਲ ਇਕੱਠਾ ਹੋਇਆ ਹੁੰਦਾ,
ਉਹ ਮੌਜ ਮੌਜ 'ਚ ਸੀ।
ਉਹ ਵੀ ਇਕੱਠੇ ਹੋਣਾ ਸੀ। ਹਾਂ
ਉਹਨੂੰ ਬਚਾਉਂਦਿਆਂ ਦਾ ਕੰਮ ਹੋਇਆ।
ਤੇ ਦੇਖੋ ਦੇਖੋ ਇਹ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਕਿ ਜਦ ਤੁਸੀਂ ਮੋਟਰਸਾਈਕਲ ਸਕੂਟਰ ਤੇ ਹੁੰਨੇ ਆ, ਪਿੱਛੇ ਮੁੜਨਾ ਹੁੰਦਾ, ਜ਼ਰੂਰ ਪਿੱਛੇ ਮੁੜ ਕੇ
ਹਾਂਜੀ
ਹਾਂ, ਦੇਖੋ ਜੀ, ਉਹ ਸਾਰੇ
ਦੇਖਿਆ ਕਰੋ, ਕਿਉਂਕਿ ਕਈ ਵੇਲੇ ਬੰਦਾ ਆਪਣੇ ਧਿਆਨ 'ਚ ਮੌਜ 'ਚ ਹੀ ਸਕੂਟਰ ਮੋਟਰਸਾਈਕਲ ਮੋੜ ਲੈਂਦਾ ਤੇ ਪਿੱਛੇ ਬਾਅਦ 'ਚ ਕਸੂਰ ਗੱਡੀ ਵਾਲੇ ਦਾ ਨਿਕਲਦਾ।
ਇੱਦਾਂ ਇੱਦਾਂ, ਹਾਂਜੀ ਹਾਂਜੀ, ਇੱਦਾਂ ਇੱਦਾਂ ਇੱਦਾਂ। ਇਹਨਾਂ ਨਹੀਂ, ਗੱਡੀ ਵਾਲਾ ਦਾ ਕੋਈ ਕਸੂਰ ਨਹੀਂ ਜੀ ਇਹ 'ਚ।
ਹਾਂਜੀ। ਨਹੀਂ,
ਇਹ ਤਾਂ ਵਿਚਾਰੇ ਬਚਾਉ ਬਚਾਉਂਦੇ ਉਹਨੂੰ ਬਚਾਉਂਦੇ ਨੇ, ਕਿੱਦਾਂ ਹੋਈ ਇਹਨਾਂ ਨਾਲ।
ਅੱਛਾ ਭਾਜੀ, ਤੁਹਾਡਾ ਨਾਮ ਕੀ ਹੈ?
ਅਮਰੀਕ ਸਿੰਘ ਜੀ ਰਾਹੋਂ।
ਅਮਰੀਕ ਸਿੰਘ ਰਾਹੋਂ ਤੋਂ ਜੀ। ਚਲੋ ਬਹੁਤ ਸ਼ੁਕਰੀਆ ਭਾਜੀ। ਹੁਣ ਭਾਜੀ ਹੁਣੀ ਬਿਲਕੁਲ ਠੀਕ ਹੈ।
ਤੁਹਾਡੇ ਸ਼ਹਿਰ ਆਏ ਮਸੀ ਕੁਲਵੰਤ ਕੌਰ ਦਾ ਭਤੀਜਾ, ਅਸੀਂ ਰਾਹੋਂ ਰਹਿੰਦੇ ਹਾਂ।
ਹਾਂ, ਠੀਕ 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 ਜੀ ਜੀ ਜੀ। ਤਾਂ ਆਹ ਦੇਖੋ ਸਥਿਤੀ ਸਮਝੀਏ ਕਿ ਗੱਡੀ ਇਧਰੋਂ ਆ ਰਹੀ ਸੀ, ਸਕੂਟੀ ਵੀ ਇਧਰੋਂ ਹੀ ਆ ਰਹੀ ਸੀਗੀ ਔਰ ਯਕਦਮ ਹੀ ਸਕੂਟੀ ਵਾਲੇ ਨੇ ਮੋੜ ਕੱਟ ਦਿੱਤਾ। ਸਕੂਟੀ ਵਾਲੇ ਦੀ ਜਾਨ ਬਚਾਉਣ ਦੇ ਲਈ ਇਹ ਬ੍ਰੇਕ ਲਾਉਂਦੇ ਆ। ਇੱਕ ਸੂਝਵਾਨ ਵਿਅਕਤੀ ਜਿਹੜਾ ਬੇਸਿਕ ਰੂਲਸ ਫੋਲੋ ਕਰਦਾ, ਉਹ ਇਹੀ ਕਰਦੇ, ਬ੍ਰੇਕ ਲਾ ਦਿੰਦੇ ਆ, ਗੱਡੀ ਘੁੰਮ ਜਾਂਦੀ ਆ। ਇੰਨੀ ਮਤਲਬ ਕਿੰਨੀ ਜ਼ੋਰ ਦੀ ਬ੍ਰੇਕ ਲੱਗੀ ਹੋਊਗੀ ਅੰਦਾਜ਼ਾ ਲਾਈਏ, ਔਰ ਉਸ ਗੱਡੀ ਨਾਲ ਸਾਹਮਣੇ ਟੱਕਰ ਹੋ ਜਾਂਦੀ ਹੈ। ਪਰ ਰੱਬ ਦੀ ਰੱਬ ਦਾ ਸ਼ੁਕਰਾਨਾ ਇਹੀ ਰਿਹਾ ਕਿ ਪਿੱਛੋਂ ਕੋਈ ਹੋਰ ਗੱਡੀ ਤੇਜ਼ੀ ਨਾਲ ਨਹੀਂ ਆ ਰਹੀ ਸੀ, ਨਹੀਂ ਤਾਂ ਹੋਰ ਕੋਈ ਭਾਣਾ ਵਾਪਰ ਸਕਦਾ ਸੀ। ਤਾਂ ਅਮਰੀਕ ਸਿੰਘ ਜੀ ਠੀਕ ਠਾਕ ਨੇ, ਇਹ ਬਹੁਤ ਚੰਗੀ ਗੱਲ ਹੈ। ਔਰ ਉਹ ਗੱਡੀ ਜਿਹੜੀ ਉਹ ਵੀ ਨੁਕਸਾਨੀ ਗਈ, ਉਹਦਾ ਨੰਬਰ ਵੀਰੇ ਅੱਜ ਬੋਲ ਦਿੰਦੇ ਆ। ਔਰ ਉਹ ਵੀ ਪਰਿਵਾਰ ਖੜਾ ਹੈ ਔਰ ਉਹ ਪਰਿਵਾਰ ਵੀ ਜਿਹੜਾ ਹੈਲਪ ਲਈ ਉਡੀਕ ਰਿਹਾ, ਕਿਉਂਕਿ ਗੱਡੀ ਰਿਪੇਅਰ ਹੋਣੀ ਬਹੁਤ ਜ਼ਰੂਰੀ ਹੈ। ਮਕੈਨਿਕ ਆਉਣਗੇ, ਚੈੱਕ ਕਰਨਗੇ। ਤਾਂ ਉਹ ਗੱਡੀ ਦਾ ਨੰਬਰ ਹੈ J K zero two B T ਸੰਤਾਲੀ ਛਿਆਨਵੇਂ। ਤਾਂ ਜੰਮੂ ਕਸ਼ਮੀਰ ਦੀ ਗੱਡੀ ਹੈ ਔਰ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਟੀਮ ਹੈ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ, ਜਾਣਕਾਰੀ ਲੈ ਰਹੀ ਹੈ ਪੂਰੀ। ਪਰ ਇੱਧਰ ਆ ਦੇਖੋ ਗੱਡੀ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ, ਉਹ ਗੱਡੀ ਵੀ ਇਕੁਅਲੀ ਨੁਕਸਾਨੀ ਗਈ ਹੈ। ਸ਼ਾਇਦ ਉਹ ਘੱਟ ਹੈ ਤਾਂ ਇਹ ਥੋੜ੍ਹੀ ਜ਼ਿਆਦਾ ਨੁਕਸਾਨੀ ਗਈ ਹੈ। ਪਰ ਹੁਣ ਟੋ ਕਰਨ ਲਈ ਜਿਹੜੀਆਂ ਉਹ ਟੋ ਕਰਨ ਲਈ ਉਹ ਵੀ ਗੱਡੀ ਆ ਗਈ ਹੈ। ਔਰ ਸਾਡੀ ਇਹੀ ਬੇਨਤੀ ਹੈ ਕਿ ਇੱਥੇ ਬੜੀ ਵਾਰ ਹਾਦਸੇ ਹੁੰਦੇ ਆ, ਇਹਦਾ ਹੱਲ ਜਿਹੜਾ ਆ ਪੱਕੇ ਤੌਰ ਤੇ ਕਰਨਾ ਬਹੁਤ ਜ਼ਰੂਰੀ ਹੈ।